ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। 3 ਜੂਨ ਦੀ ਆਪਾਂ ਗੱਲ ਕਰਨੀ ਹੈ, ਯਾਨੀ ਕਿ ਅੱਜ ਪੰਜਾਬ ਪਲੱਸ ਨਾਲ ਲੱਗਦੇ ਖੇਤਰਾਂ ਦਾ ਮੌਸਮ ਕਿਵੇਂ ਦਾ ਰਹਿ ਸਕਦਾ, ਮੀਂਹ ਝੱਖੜ ਦੇ ਕਿੰਨੇ ਕੁ ਆਸਾਰ ਨੇ, ਇਹ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੇ ਤੁਹਾਨੂੰ ਸਿੱਧਾ ਲੈ ਕੇ ਚੱਲਦੇ ਹਾਂ। ਲਗਭਗ ਸਵੇਰ ਦੇ 8 ਵਜੇ ਚੱਲੇ ਆ, 3 ਜੂਨ ਦੀ ਅੱਜ ਸਵੇਰ ਹੈ। ਸਵੇਰ ਤੋਂ ਹੀ ਧੁੱਪ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਇਸ ਵੇਲੇ ਲੱਗ ਰਹੀ ਆ। ਕੱਲ੍ਹ ਜਿਵੇਂ ਕਿ ਤੁਹਾਨੂੰ ਦੱਸਿਆ ਸੀ ਕਿ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣ ਗਏ ਸੀ ਦੇਰ ਸ਼ਾਮ ਤੋਂ ਬਾਅਦ। ਦੁਪਹਿਰ ਤੋਂ ਜਿਹੜਾ ਆ ਰਾਜਸਥਾਨ ਅਤੇ ਹਰਿਆਣਾ ਦੇ ਵਿੱਚ ਕੱਲ੍ਹ ਮੀਂਹ ਝੱਖੜ ਚੱਲਿਆ ਅਤੇ ਦੇਰ ਸ਼ਾਮ ਹੁੰਦੇ ਹੁੰਦੇ ਪੰਜਾਬ ਦੇ ਵਿੱਚ ਖਾਸ ਕਰ ਸੰਗਰੂਰ, ਮਲੇਰਕੋਟਲਾ, ਬਰਨਾਲਾ, ਫਰੀਦਕੋਟ ਦੇ ਕੁਛ ਖੇਤਰ, ਬਠਿੰਡਾ, ਮੋਗਾ ਦੇ ਕੁਛ ਖੇਤਰ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਫਗਵਾੜਾ, ਜਲੰਧਰ ਅਤੇ ਉਸ ਤੋਂ ਬਾਅਦ ਕੁਛ ਪੁਆਧ ਦੇ ਖੇਤਰਾਂ ਦੇ ਵਿੱਚ ਕੱਲ੍ਹ ਮੀਂਹ ਲੱਗੇ ਆ। ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕਿਤੇ ਕਿਤੇ 15-20 ਮਿੰਟ ਵਾਲੇ ਅਤੇ ਕਿਤੇ ਕਿਤੇ ਅੱਧਾ ਘੰਟਾ ਜਿਹੜਾ ਮੀਂਹ ਜਾਰੀ ਰਿਹਾ। ਅਤੇ ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰਦੇ ਹਾਂ 3 ਅਤੇ 4 ਜੂਨ, ਯਾਨੀ ਕਿ ਅੱਜ ਵੀ ਪੰਜਾਬ ਦੇ ਵਿੱਚ ਮੁੜ ਤੋਂ ਮੀਂਹ ਦੇ ਆਸਾਰ ਨੇ। ਸਭ ਤੋਂ ਪਹਿਲਾਂ ਜੇਕਰ ਹਰਿਆਣਾ, ਰਾਜਸਥਾਨ ਦੀ ਗੱਲ ਕਰ ਲਈਏ ਤਾਂ ਇਸ ਵੇਲੇ ਦੇਖ ਸਕਦੇ ਹਾਂ ਸਿਸਟਮ ਦੀ ਮੌਜੂਦਗੀ ਇਹਨਾਂ ਖੇਤਰਾਂ ਦੇ ਵਿੱਚ ਹੈ ਅਤੇ ਬੱਦਲਵਾਈ ਉੱਪਰਲੇ ਪੱਧਰ 'ਤੇ ਬਣੀ ਹੋਈ ਹੈ। ਜਿੱਥੇ ਬੱਦਲ ਬਣਿਆ ਹੋਇਆ ਹਰਿਆਣਾ, ਰਾਜਸਥਾਨ ਦੇ ਵਿੱਚ, ਉੱਥੇ ਅੱਜ ਮੀਂਹ ਝੱਖੜ ਦੇ ਕੰਮ ਡਾਊਨ ਨੇ। ਇਸ ਲਈ ਇਹਨਾਂ ਦੋਨਾਂ ਸੂਬਿਆਂ ਦੇ ਵਿੱਚ ਅੱਜ ਮੀਂਹ ਝੱਖੜ ਦੇ ਆਸਾਰ ਬਹੁਤ ਘੱਟ ਨੇ। ਅੱਜ ਜੇਕਰ ਬੱਦਲ ਬਣਦਾ ਤਾਂ ਉਹ ਪੰਜਾਬ ਵਾਲੇ ਪਾਸੇ ਬਣੇਗਾ, ਭਾਵੇਂ ਉਹ ਮਾਝਾ ਖੇਤਰ ਹੈ, ਭਾਵੇਂ ਉਹ ਮਾਲਵਾ ਖੇਤਰ ਹੈ। ਅਤੇ ਆਉਂਦੇ ਘੰਟਿਆਂ ਦੇ ਦਰਮਿਆਨ ਜੀ ਬਹੁਤੇ ਖੇਤਰਾਂ ਦੇ ਵਿੱਚ ਧੁੱਪ ਲੱਗਣੀ ਆ, ਜਿਹੜੀ ਕਿ ਸਿਸਟਮ ਨੂੰ ਬੂਸਟ ਕਰੇਗੀ ਅਤੇ ਅੱਜ ਦੁਪਹਿਰ ਤੋਂ ਬਾਅਦ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਜਿਹੜੇ ਕਿ ਕਿਤੇ ਨਾ ਕਿਤੇ ਹਨੇਰ ਝੱਖੜ ਵਾਲੇ ਕੰਮ ਚਲਾ ਸਕਦੇ ਨੇ ਅਤੇ ਬਹੁਤੇ ਭਾਗਾਂ ਦੇ ਵਿੱਚ ਹਨੇਰ ਝੱਖੜ ਦੇ ਨਾਲ ਮੀਂਹ ਦੇ ਜਿਹੜੇ ਆਸਾਰ ਨੇ, ਉਹ ਅੱਜ ਪੰਜਾਬ ਦੇ ਵਿੱਚ ਬਣਦੇ ਜਾਪ ਰਹੇ ਨੇ। ਦੂਜੇ ਪਾਸੇ ਦੇਖਦੇ ਹਾਂ ਕਿ ਮਾਝੇ ਦੇ ਕੁਝ ਖੇਤਰਾਂ ਦੇ ਵਿੱਚ, ਜਿਹਨਾਂ ਦੇ ਵਿੱਚ ਗੁਰਦਾਸਪੁਰ ਔਰ ਪਠਾਨਕੋਟ ਦੇ ਕੁਝ ਖੇਤਰਾਂ ਦੇ ਵਿੱਚ ਇਸ ਵੇਲੇ ਬੱਦਲਵਾਈ ਬਣੀ ਹੋਈ ਹੈ। ਸੋ ਆਉਂਦੇ ਘੰਟਿਆਂ ਦੇ ਵਿੱਚ ਜੀ ਧੁੱਪ ਲੱਗੇਗੀ ਬਹੁਤੇ ਭਾਗਾਂ ਦੇ ਵਿੱਚ ਅਤੇ ਦੁਪਹਿਰ ਤੋਂ ਬਾਅਦ ਅੱਜ ਮੁੱਖ ਤੌਰ 'ਤੇ ਗਰਜ ਲਿਸ਼ਕ ਵਾਲੇ ਬੱਦਲ ਬਣਨਗੇ, ਜਿਹੜੇ ਕਿ ਪੰਜਾਬ ਦੇ ਕਹਿ ਲਈਏ ਕਿ 60-65% ਖੇਤਰਾਂ ਦੇ ਵਿੱਚ ਤਗੜੇ ਹਨੇਰ ਝੱਖੜ ਦੇ ਨਾਲ ਮੀਂਹ ਦਰਜ ਕਰਾ ਸਕਦੇ ਨੇ। ਕਿਤੇ ਕਿਤੇ ਕੁਝ ਥਾਵਾਂ 'ਤੇ ਗੜੇਮਾਰ ਵੀ ਹੋ ਸਕਦੀ ਹੈ। ਇਸ ਤੋਂ ਇਲਾਵਾ ਕੱਲ੍ਹ ਜੇਕਰ 4 ਜੂਨ ਦੀ ਆਪਾਂ ਗੱਲ ਕਰਦੇ ਹਾਂ, ਕੱਲ੍ਹ ਵੀ ਮੀਂਹ ਝੱਖੜ ਦੇ ਆਸਾਰ ਹੋਣਗੇ ਪੰਜਾਬ, ਹਰਿਆਣਾ, ਰਾਜਸਥਾਨ ਔਰ ਜੰਮੂ ਦੇ ਖੇਤਰ, ਹਿਮਾਚਲ ਦੇ ਖੇਤਰ। ਸੋ ਪਹਾੜਾਂ ਦੇ ਵਿੱਚ ਵੀ ਇਹ ਪੱਛਮੀ ਸਿਸਟਮ ਸਰਗਰਮ ਹੈ ਅਤੇ ਆਉਂਦੇ 48 ਘੰਟੇ ਇਹ ਸਿਸਟਮ ਮੁੱਖ ਤੌਰ 'ਤੇ ਸਰਗਰਮ ਰਹੇਗਾ। ਫਿਲਹਾਲ ਜੇਕਰ ਆਪਾਂ ਅੱਜ ਦੀ ਗੱਲ ਕਰਦੇ ਹਾਂ ਤਾਂ ਅੱਜ ਦੁਪਹਿਰ ਤੋਂ ਬਾਅਦ ਬੱਦਲ ਬਣਨਾ, ਉਹ ਕਿੱਥੇ ਬਣਦਾ ਅਤੇ ਕਿੰਨਾ ਕੁ ਐਕਟਿਵ ਹੁੰਦਾ ਅਤੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਝੱਖੜ ਦਰਜ ਹੁੰਦੇ ਨੇ, ਇਹ ਬਿਲਕੁਲ ਸਟੀਕ ਅਪਡੇਟ ਤੁਹਾਨੂੰ ਲਾਈਵ ਜਿਹੜੀ ਆ ਦੁਪਹਿਰ ਆ ਕੇ ਤੁਹਾਨੂੰ ਦੱਸਾਂਗੇ ਬੱਦਲ ਕਿਹੜੇ ਖੇਤਰ ਦੇ ਵਿੱਚ ਬਣਿਆ। ਕਿਉਂਕਿ ਜੇਕਰ ਰਾਜਸਥਾਨ ਵਾਲੇ ਪਾਸੇ ਬਣਦਾ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਇਹ ਭਾਗਾਂ ਦੇ ਵਿੱਚ ਇਸ ਵੇਲੇ ਧੁੱਪ ਲੱਗ ਰਹੀ ਹੈ, ਹਾਲਾਂਕਿ ਟੁੱਟਵੇਂ ਜਿਹੇ ਕਿਤੇ ਬੱਦਲ ਬਣੇ ਵੀ ਹੋਏ ਨੇ। ਪਰ ਜੇਕਰ ਮਾਲਵੇ ਵਾਲੇ ਬਹੁਤੇ ਖੇਤਰਾਂ ਦੇ ਵਿੱਚ ਆਸਾਰ ਨੇ ਕਿ ਮਾਲਵੇ ਦੇ ਵਿੱਚ ਬੱਦਲ ਬਣਨਗੇ ਅਤੇ ਉਹ ਬਹੁਤੇ ਖੇਤਰਾਂ ਨੂੰ ਜਿਹੜੇ ਆ ਕਵਰ ਕਰਨਗੇ। ਸੋ ਦੁਪਹਿਰ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਦੱਸਿਆ ਜਾਵੇਗਾ, ਜਿੱਥੇ ਕਿਤੇ ਬੱਦਲ ਬਣੇਗਾ ਉਹਦੀ ਤੁਹਾਨੂੰ ਲਾਈਵ ਆ ਕੇ ਅਸੀਂ ਅਪਡੇਟ ਦਿਆਂਗੇ। ਫਿਲਹਾਲ ਅੱਜ ਮੀਂਹ ਝੱਖੜ ਦੇ ਆਸਾਰ ਬਣ ਗਏ ਨੇ, ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਹੈ। ਅਤੇ ਇੱਕ ਹੋਰ ਅੰਕੜਾ ਤੁਹਾਡੇ ਨਾਲ ਸਾਂਝਾ ਕਰਨਾ ਜੋ ਅੱਜ ਮੌਸਮ ਵਿਭਾਗ ਨੇ ਜਾਰੀ ਕੀਤਾ।
3 ਤਰੀਕ ਲਈ ਗਰਜ ਲਿਸ਼ਕ ਦੇ ਨਾਲ ਮੀਂਹ ਦੇ ਜਿਹੜੇ ਅਲਰਟ ਆ ਜਾਰੀ ਕੀਤੇ ਗਏ ਨੇ, ਮੀਂਹ ਝੱਖੜ ਪਲੱਸ ਹਨੇਰੀ ਪਲੱਸ ਮੀਂਹ। ਅਤੇ ਅੱਜ ਔਰੇਂਜ ਅਲਰਟ ਆ ਜਿਹੜੇ ਉਹ ਜਾਰੀ ਕਰ ਦਿੱਤੇ ਗਏ ਨੇ। ਹੈਵੀ rain ਯਾਨੀ ਕਿ ਭਾਰੀ ਮੀਂਹ ਦਰਜ ਹੋ ਸਕਦੇ ਨੇ ਅੱਜ ਪੰਜਾਬ ਦੇ ਵਿੱਚ ਅਤੇ ਗਰਜ ਲਿਸ਼ਕ ਦੇ ਨਾਲ ਤੂਫਾਨ ਅਤੇ ਕੁਛ ਖੇਤਰਾਂ ਦੇ ਵਿੱਚ ਗੜੇਮਾਰ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਦੁਪਹਿਰੇ ਆ ਕੇ ਤੁਹਾਨੂੰ ਅਪਡੇਟ ਦਿਆਂਗੇ। ਧੰਨਵਾਦ।